ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਤੋਂ ਬਾਅਦ ਭਾਈ ਲਹਿਣਾ ਜੀ ਪੂਰੀ ਤਰ੍ਹਾਂ ਬਦਲ ਗਏ ਸਨ। ਉਹਨਾਂ ਨੇ ਨਿਸ਼ਚੈ ਕਰ ਲਿੱਤਾ ਕਿ ਹੁਣ ਬਾਕੀ ਦਾ ਜੀਵਨ ਗੁਰੂ ਜੀ ਦੀ ਸੇਵਾ ਵਿੱਚ ਹੀ ਬਿਤਾਉਣਾ ਹੈ। ਭਾਈ ਲਹਿਣਾ ਜੀ ਨੇ ਆਪਣੇ ਬੱਚਿਆਂ ਨੂੰ ਕਾਰੋਬਾਰ ਸੌਂਪ ਕੇ ਸਦਾ ਲਈ ਕਰਤਾਰਪੁਰ ਰਹਿਣ ਦਾ ਨਿਸ਼ਚੈ ਕਰ ਲਿੱਤਾ। ਜਦੋਂ ਸੰਗਰ ਤੋਂ ਕਰਤਾਰਪੁਰ ਲਈ ਚੱਲਣ ਲੱਗੇ ਤਾਂ ਉਹਨਾਂ ਨੇ ਲੰਗਰ ਵਾਸਤੇ ਸਵਾ ਮਣ ਲੂਣ ਲਿੱਤਾ ਅਤੇ ਪੰਡ ਬੰਨ੍ਹ ਕੇ ਸਿਰ ਤੇ ਲੱਦ ਲੈ ਤੁਰੇ। ਜਦੋਂ ਕਰਤਾਰਪੁਰ ਪਹੁੰਚੇ ਤਾਂ ਗੁਰੂ ਜੀ ਡੇਰੇ ਵਿੱਚ ਵੀ ਨਹੀਂ ਸਨ। ਸਿੱਖਾਂ ਨੇ ਦੱਸਿਆ ਕਿ ਗੁਰੂ ਜੀ ਖੇਤਾਂ ਵਿੱਚ ਕੰਮ ਕਰ ਰਹੇ ਹਨ। ਭਾਈ ਲਹਿਣਾ ਜੀ ਨੇ ਲੂਣ ਦੀ ਪੰਡ ਲੰਗਰ ਵਿੱਚ ਰੱਖੀ ਅਤੇ ਗੁਰੂ ਜੀ ਨੂੰ ਮਿਲਣ ਲਈ ਖੇਤਾਂ ਵੱਲ ਤੁਰ ਪਏ। ਖੇਤ ਵਿੱਚ ਪਹੁੰਚ ਕੇ ਉਹਨਾਂ ਨੇ ਗੁਰੂ ਜੀ ਨੂੰ ਲੰਗਰ ਲਈ ਘਾਹ ਦੀ ਪੰਡ ਚੁੱਕਦੇ ਹੋਏ ਵੇਖਿਆ ਤਾਂ ਅੱਗੇ ਹੋ ਕੇ ਭਾਈ ਲਹਿਣਾ ਜੀ ਨੇ ਘਾਹ ਦੀ ਪੰਡ ਆਪਣੇ ਸਿਰ ਉੱਤੇ ਚੁੱਕ ਲਿੱਤੀ। ਉਸ ਵੇਲੇ ਉਹਨਾਂ ਨੇ ਕੀਮਤੀ ਅਤੇ ਰੇਸ਼ਮੀ ਵਸਤਰ ਪਾਏ ਹੋਏ ਸਨ। ਘਾਹ ਥੋੜ੍ਹੀ ਗਿੱਲੀ ਸੀ, ਇਸ ਕਾਰਨ ਥੋੜ੍ਹੀ ਥੋੜ੍ਹੀ ਮਿੱਟੀ ਨਾਲ ਲਿਬੜੀਆਂ ਹੋਈਆਂ ਪਾਣੀ ਦੀਆਂ ਬੂੰਦਾਂ ਭਾਈ ਲਹਿਣਾ ਜੀ ਦੇ ਰੇਸ਼ਮੀ ਵਸਤਰਾਂ ਤੇ ਆ ਕੇ ਡਿੱਗਣ ਲੱਗ ਪਈਆਂ। ਵਸਤਰਾਂ ਦੀ ਚਿੰਤਾ ਕੀਤੇ ਬਿਨਾਂ ਭਾਈ ਲਹਿਣਾ ਜੀ ਘਾਹ ਦੀ ਪੰਡ ਨੂੰ ਸਿਰ ਤੇ ਚੁੱਕੀ ਰੱਖੀ ਅਤੇ ਗੁਰੂ ਜੀ ਦੇ ਮਗਰ ਮਗਰ ਡੇਰੇ ਵੱਲ ਤੁਰ ਪਏ। ਡੇਰੇ ਪਹੁੰਚ ਕੇ ਭਾਈ ਲਹਿਣਾ ਜੀ ਨੇ ਪੰਡ ਜ਼ਮੀਨ ਤੇ ਰੱਖ ਦਿੱਤੀ। ਮਾਤਾ ਜੀ ਵਿਹੜੇ ਵਿੱਚ ਹੀ ਬੈਠੇ ਸਨ। ਉਹਨਾਂ ਨੇ ਭਾਈ ਲਹਿਣਾ ਜੀ ਦੇ ਰੇਸ਼ਮੀ ਵਸਤਰਾਂ ਤੇ ਚਿੱਕੜ ਲੱਗਿਆ ਦੇਖਿਆ ਤਾਂ ਸਤਿਗੁਰਾਂ ਨੂੰ ਕਹਿਣ ਲੱਗੇ, ਇਸ ਸਿੱਖ ਨੇ ਤਾਂ ਅੱਜ ਬੜਾ ਕੰਮ ਕੀਤਾ ਹੈ। ਪਹਿਲਾਂ ਆਪਣੇ ਪਿੰਡ ਤੋਂ ਲੂਣ ਦੀ ਪੰਡ ਚੁੱਕ ਕੇ ਲਿਆਇਆ ਤੇ ਹੁਣ ਘਾਹ ਦੀ ਪੰਡ ਖੇਤਾਂ ਤੋਂ ਚੁੱਕ ਕੇ ਲਿਆਇਆ ਹੈ, ਜਿਸ ਨਾਲ ਇਸ ਦੇ ਸਾਰੇ ਰੇਸ਼ਮੀ ਵਸਤਰ ਗੰਦੇ ਹੋ ਗਏ ਹਨ। ਗੁਰੂ ਜੀ ਮੁਸਕਰਾਉਂਦੇ ਹੋਏ ਬੋਲੇ, ਭੋਲੀਏ, ਇਸ ਗੱਭਰੂ ਦੇ ਵਸਤਰਾਂ ਤੇ ਚਿੱਕੜ ਨਹੀਂ, ਇਹ ਤਾਂ ਕੇਸਰ ਹੈ। ਮਾਤਾ ਜੀ ਨੇ ਜਦ ਦੁਬਾਰਾ ਵੇਖਿਆ ਤਾਂ ਤਦ ਵਸਤਰਾਂ ਉੱਤੇ ਚਿੱਕੜ ਅਸਲ ਵਿੱਚ ਕੇਸਰ ਬਣ ਚੁੱਕਾ ਸੀ। ਨਾਲ ਹੀ ਗੁਰੂ ਜੀ ਨੇ ਕਿਹਾ, ਇਸ ਨੇ ਤਾਂ ਅਜੇ ਆਪਣੇ ਮੋਢਿਆਂ ਤੇ ਬੜਾ ਭਾਰ ਚੁੱਕਣਾ ਹੈ। ਰੰਗ ਵੇਖਦੇ ਚਲੋ ਕਰਤਾਰ ਦੇ। ਗੁਰੂ ਨਾਨਕ ਦੇਵ ਜੀ ਰਾਵੀ ਨਦੀ ਵਿੱਚ ਇਸ਼ਨਾਨ ਕਰਦੇ ਸਨ ਅਤੇ ਉਹਨਾਂ ਨਾਲ ਹਮੇਸ਼ਾ ਕੁਝ ਸਿੱਖ ਅਤੇ ਭਾਈ ਲਹਿਣਾ ਰਹਿੰਦੇ ਸਨ। ਇੱਕ ਦਿਨ ਗੁਰੂ ਜੀ ਨਦੀ ਵਿੱਚ ਇਸ਼ਨਾਨ ਕਰ ਰਹੇ ਸਨ ਅਤੇ ਨਦੀ ਵਿੱਚ ਇੱਕ ਤੂਫਾਨ ਜਿਹਾ ਆ ਗਿਆ। ਸਾਰੇ ਸਿੱਖ ਉੱਥੋਂ ਭੱਜ ਕੇ ਕਿਸੇ ਮਹਿਫੂਜ਼ ਜਗ੍ਹਾ ਤੇ ਚਲੇ ਗਏ, ਲੇਕਿਨ ਭਾਈ ਲਹਿਣਾ ਗੁਰੂ ਜੀ ਦੇ ਵਸਤਰ ਲੈ ਕੇ ਉੱਥੇ ਹੀ ਖੜਾ ਰਿਹਾ। ਜਦ ਗੁਰੂ ਜੀ ਬਾਹਰ ਆਏ ਤਾਂ ਉਹਨਾਂ ਨੇ ਪੁੱਛਿਆ, ਭਾਈ ਲਹਿਣਾ, ਤੂੰ ਨਹੀਂ ਗਿਆ ਕਿਸੇ ਮਹਿਫੂਜ਼ ਜਗ੍ਹਾ ਤੇ? ਤਾਂ ਭਾਈ ਲਹਿਣਾ ਨੇ ਜਵਾਬ ਦਿੱਤਾ, ਨੌਕਰ ਦਾ ਫਰਜ਼ ਹੁੰਦਾ ਹੈ ਆਪਣੇ ਮਾਲਕ ਦੀ ਹਮੇਸ਼ਾ ਸੇਵਾ ਵਿੱਚ ਰਹੇ, ਚਾਹੇ ਹਾਲਾਤ ਚੰਗੇ ਹੋਵਣ ਜਾਂ ਮਾੜੇ। ਇਹ ਸਭ ਗੱਲਾਂ ਸੁਣ ਕੇ ਗੁਰੂ ਜੀ ਨੂੰ ਪੱਕਾ ਯਕੀਨ ਹੋ ਗਿਆ ਕਿ ਭਾਈ ਲਹਿਣਾ ਹੀ ਉਹਨਾਂ ਦੀ ਗੱਦੀ ਦੇ ਅਸਲੀ ਹੱਕਦਾਰ ਹਨ। ਉਹਨਾਂ ਨੇ ਭਾਈ ਲਹਿਣਾ ਦਾ ਨਾਂ ਗੁਰੂ ਅੰਗਦ ਰੱਖ ਦਿੱਤਾ ਅਤੇ ਉਹਨਾਂ ਨੂੰ ਇੱਕ ਕਿਤਾਬ ਦਿੱਤੀ ਅਤੇ ਕਿਹਾ, ਇਸ ਨੂੰ ਪੜ੍ਹੋ ਅਤੇ ਇਸ ਦੀਆਂ ਹੋਰ ਕਿਤਾਬਾਂ ਬਣਾਓ ਅਤੇ ਸਿੱਖਾਂ ਨੂੰ ਪੜ੍ਹਨ ਲਈ ਦਿਓ ਅਤੇ ਕੁਝ ਦਿਨ ਮਾਈ ਵੀਰੋ ਦੇ ਘਰ ਜਾ ਕੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।